ਮੈਂ ਸਰਦੂਲ ਸਿੰਘ ਕਾਸਮ ਭੱਟੀ, ਜ਼ਿਲ੍ਹਾ ਜਨਰਲ ਸਕੱਤਰ, ਕਿਰਤੀ ਕਿਸਾਨ ਯੂਨੀਅਨ। ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਸਵਾਗਤ ਹੈ, ਜਿਹੜੀ ਸਾਡੀ ਲੋਕਾਂ ਦੀ ਆਵਾਜ਼ ਆ, ਜਿਹੜੀ ਹੈ ਹੱਕੀ ਆਵਾਜ਼ ਤੁਸੀਂ ਲੋਕਾਂ ਤੱਕ ਪਹੁੰਚਾਉਣੇ ਆ, ਸਰਕਾਰਾਂ ਤੱਕ ਪਹੁੰਚਾਉਣੇ। ਅੱਜ ਦਾ ਜੋ ਧਰਨਾ ਅਸੀਂ ਅਨਾਉਂਸ ਕੀਤਾ, ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਧਰਨਾ, ਤੇ ਇਹਦੇ ਜਿਹੜਾ ਸੀਗਾ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਪੰਜ ਤਰੀਕ ਦੀ ਜਿਹੜੀ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਚੰਡੀਗੜ੍ਹ ਜਾਣ ਦਾ ਪ੍ਰੋਗਰਾਮ ਸੀ, ਉਸ ਤੋਂ ਪਹਿਲਾਂ ਤਿੰਨ ਤਰੀਕ ਨੂੰ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਸੀਗੀ ਪੰਜਾਬ ਸਰਕਾਰ ਨਾਲ, ਜਿਹੜਾ ਉਸਨੇ ਘਟੀਆ ਰਵੱਈਆ ਸਾਡਾ ਪੰਜਾਬ ਦੇ ਮੁੱਖ ਮੰਤਰੀ ਨੇ ਸਾਡੇ ਕਿਸਾਨ ਆਗੂਆਂ ਨਾਲ ਕੀਤਾ ਸੀ, ਉਸ ਦੇ ਵਿਰੋਧ ਦੇ ਵਿੱਚ ਅਸੀਂ ਇਹ ਕਰ ਰਹੇ ਹਾਂ। ਸਾਨੂੰ ਜਿਹੜਾ ਸੀ ਉਹ ਆਪਦੇ ਨਸ਼ਾ ਦੇ ਹਕਾਰ ਦੇ ਵਿੱਚ ਉਹਨਾਂ ਨੇ ਗਲਤ ਵਿਵਹਾਰ ਕੀਤਾ, ਬੜਾ ਘਟੀਆ ਬਿਆਨ ਦਿੱਤਾ। ਮੀਟਿੰਗ ਤੋਂ ਬਾਹਰ ਆ ਕੇ ਮੀਟਿੰਗ ਛੱਡ ਕੇ ਭੱਜ ਗਏ, ਬਾਹਰ ਆ ਕੇ ਗੈਰ ਜ਼ਿੰਮੇਵਾਰਾਨਾ ਬਿਆਨ ਦਿੱਤਾ। ਉਸ ਦੇ ਵਿਰੋਧ ਦੇ ਵਿੱਚ ਅੱਜ ਸਾਡਾ ਧਰਨਾ ਤੇ ਅਸੀਂ ਇਹ ਸਾਬਤ ਕਰ ਦੇਣਾ ਚਾਹੁੰਦੇ ਹਾਂ ਵੀ ਇਹ ਜਿਹੜਾ ਸੰਯੁਕਤ ਕਿਸਾਨ ਮੋਰਚੇ ਨਾਲ ਕਦੇ ਜਿਹੜੀ ਹੈ ਇਸ ਤਰ੍ਹਾਂ ਦੀ ਟੱਕਰ ਲੈਣ ਦੀ ਪੰਜਾਬ ਸਰਕਾਰ ਕੋਸ਼ਿਸ਼ ਨਾ ਕਰੇ, ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ। ਅਗਲਾ ਐਕਸ਼ਨ ਇਹ ਆ ਵੀ ਜੋ ਸਾਨੂੰ ਸੰਯੁਕਤ ਕਿਸਾਨ ਮੋਰਚਾ ਜੋ ਸਾਨੂੰ ਹਦਾਇਤ ਕਰਦਾ, ਜੋ ਪ੍ਰੋਗਰਾਮ ਦਿੰਦਾ, ਅਸੀਂ ਡਟ ਕੇ ਉਸੇ ਤੇ ਪਹਿਰਾ ਦੇਣਾ ਹੁੰਦਾ। ਅਸੀਂ ਇਕੱਲੇ ਉਹਦੇ ਵਿੱਚ ਕੋਈ ਵੀ ਫੈਸਲਾ ਨਹੀਂ ਲੈ ਸਕਦੇ।
ਇਹ ਧਰਨੇ ਦੀ ਰੂਪਰੇਖਾ ਹੈ। ਇਹ ਜੋ ਸਾਡਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਸੀਗੀ ਜੀ, ਅੱਠ ਨੌ ਮੰਗਾਂ ਤੇ ਪੂਰੀ ਸਹਿਮਤੀ ਹੋ ਚੱਲੀ ਸੀਗੀ ਤੇ ਇੱਕੇਦਮ ਹੀ ਮੀਟਿੰਗ ਛੱਡ ਕੇ ਜਾਣਾ ਇਹ ਬਹੁਤ ਦੁਰਭਾਗੀ ਗੱਲ ਗਿਣਦੇ ਹਾਂ ਅਸੀਂ। ਇਸ ਦੇ ਸੰਬੰਧ 'ਚ ਉਹਦੇ ਰੋਸ ਦੇ ਵਜੋਂ ਅੱਜ ਪੂਰੇ ਪੰਜਾਬ 'ਚ ਜਿੰਨੇ ਵੀ ਐਮਐਲਏ ਹੈ, ਐਮਪੀ ਉਹਨਾਂ ਦੇ ਘਰਾਂ ਮੂਹਰੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ। ਗਿਆਰਾਂ ਤੋਂ ਤਿੰਨ ਵਜੇ ਤਾਈਂ ਹੈ। ਸਾਡੀਆਂ ਸੱਤ ਜਥੇਬੰਦੀਆਂ ਪਹੁੰਚ ਚੁੱਕੀਆਂ।